ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁੱਕਣ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਪਿੰਡ ਆ ਮਿੱਤਰੋ, ਤੇ ਬਾਘਾ ਪੁਰਾਣਾ ਸ਼ਹਿਰ ਵੀ ਨੇੜੇ ਰਹਿ ਜਾਂਦਾ ਵਾ ਮਿੱਤਰੋ, ਤੇ ਸਿੰਘਾਂ ਵਾਲਾ ਵੀ ਇਸ ਪਿੰਡ ਦੇ ਗੁਆਂਢੀ ਜਿਹਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਕੀ ਨਾਂ ਸੀ ਵੀਰੇ ਬਾਈ ਦਾ?
ਜਗਨਾਮ ਜੀ।
ਜਗਨਾਮ ਦੋਧੀ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਇੱਕ ਸਾਹੀਵਾਲ ਨਸਲ ਦੀ ਵਹਿੜ ਵਿਕਾਊ ਲਾਈ ਆ ਬਾਈ ਹੁਣਾਂ ਨੇ। ਕੁਝ ਕੁ ਦਿਨਾਂ ਦੀ ਇਹ ਕੱਚੀ ਆ, ਕਿੰਨਾ ਇਹ ਦੁੱਧ ਦੇ ਦਿੰਦੀ ਆ, ਸਾਰੀ ਜਾਣਕਾਰੀ ਮਾਲਕ ਤੋਂ ਲੈ ਦਿੰਦਾ ਤੁਹਾਨੂੰ। ਜਿਹੜਾ ਇਹਦਾ ਮਾਲਕ ਆ ਮਿੱਤਰੋ, ਕਿਸੇ ਜ਼ਰੂਰੀ ਕੰਮ ਦੇ ਵਿੱਚ ਰੁਝੇਵਿਆਂ ਦੇ ਵਿੱਚ ਗਿਆ ਹੋਇਆ, ਆਪਾਂ ਨੂੰ ਜਾਣਕਾਰੀ ਉਹਨਾਂ ਦੇ ਸਾਥੀ ਬਾਈ ਵੀਰ ਹੁਣੀ ਦੇਣਗੇ। ਪਹਿਲਾਂ ਹੀ ਦੱਸ ਦੇਵਾਂ, ਇਹ ਸ਼ੈੱਡ ਦੇ ਵਿੱਚੋਂ ਕੱਢੀ ਆ ਬਾਹਰ, ਇਹ ਕਾਹਲੀ ਪੈਂਦੀ ਆ ਕਿਉਂਕਿ ਇਹ ਸ਼ੈੱਡ ਦੇ ਵਿੱਚ ਰਹੀ ਹੋਈ ਆ, ਓਪਰਾ ਮੰਨਦੀ, ਇਸ ਕਰਕੇ ਇਹਨੂੰ ਆਪਾਂ ਤੋਰਨਾ ਨਹੀਂ ਕਿਉਂਕਿ ਇਹ ਕਾਹਲੀ ਪੈਂਦੀ ਆ। ਇਹ ਕਾਹਲੀ ਪੈਂਦੀ ਆ ਮਿੱਤਰੋ ਤੁਰਨ ਦੇ ਵਿੱਚ, ਤੇ ਫਿਰ ਆਪਾਂ ਇਹਨੇ ਜਿਹੜੀ ਭੱਜ ਜਾਣਾ ਬਾਅਦ 'ਚ ਵੀਡੀਓ ਰੀਲ ਵੀ ਨਹੀਂ ਬਣਾਈ ਜਾਣੀ ਇਹਦੀ। ਆਪਾਂ ਕਰਦੇ ਹਾਂ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਆ।
ਅੱਛਾ, ਨਾਮ ਦੱਸ ਦੇ ਵੀਰੇ ਇੱਕ ਵਾਰੀ ਆਪਣਾ।
ਲਖਵੀਰ ਸਿੰਘ ਜੀ।
ਲਖਵੀਰ ਸਿੰਘ। ਅੱਛਾ ਲਖਵੀਰ ਬਾਈ, ਜਿਹੜੀ ਵੈੜ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਵੱਡੇ ਬਾਈ?
ਇਹ ਤੀਜੇ ਸੂਏ ਸੂਣੀ ਵੀਰੇ।
ਤੀਜੇ ਸੂਏ ਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਇਹਦੇ ਬ੍ਰਦਰ?
ਇਹਦੇ 15 ਕੁ ਦਿਨ ਰਹਿੰਦੇ ਵੀਰੇ।
15 ਦਿਨ ਪਏ, ਫਿਰ ਤਾਂ ਸੋਹਣੀ ਤਿਆਰ ਹੋ ਜਾਂਦੀ ਹੋਊਗੀ।
ਹਾਂਜੀ, ਬਹੁਤ ਇਹ ਬਈ 15 ਕੁ ਦੇ ਦਿੰਦੀ ਆ।
ਠੀਕ ਹੈ। ਕਿੰਨਾ ਦੁੱਧ ਦੇ ਦਿੰਦੀ ਹੈ ਬਾਈ ਇਹ? 15 ਦੇ ਦਿੰਦੀ ਹੈ, ਠੀਕ ਹੈ। ਚੋਣ ਚਾਣ ਨੂੰ ਠੰਡੀ ਸੀਲ ਆ?
ਹਾਂਜੀ, ਪੂਰੀ ਠੰਡੀ।
ਠੀਕ ਹੈ, ਮੰਨ ਲਾ ਇਹਦਾ ਲੱਤ ਲੱਤਾਂ ਮਾਰਦੀ?
ਨਾ, ਨਾ, ਨਾ ਜੀ।
ਠੀਕ ਹੈ ਬਾਈ।
ਵਧੀਆ।
ਓਕੇ। ਅੱਛਾ, ਇਹਦੇ ਸੀਮਨ ਵੀ ਸਾਹੀਵਾਲ ਦਾ ਹੀ ਭਰਾਇਆ ਹੋਇਆ?
ਸਾਹੀਵਾਲ ਦੇ।
ਠੀਕ ਹੈ ਬਾਈ, ਰੇਟ ਕੀ ਰੱਖਿਆ ਹੋਇਆ ਵੀਰੇ ਇਹਦਾ?
ਰੇਟ ਵੀਰੇ ਇਹਦਾ 65,000 ਆ, ਬਾਕੀ ਮਾਣ ਤਾਨ ਕਰ ਦਾਂਗੇ ਜਦੋਂ।
ਖੁੱਲਾ ਡੁੱਲਾ ਕਰਨਾ ਪੈਣਾ।
ਹਾਂਜੀ।
ਠੀਕ ਹੈ ਬਾਈ। ਲੈ ਵੀ ਮਿੱਤਰੋ, 65,000 ਰੁਪਏ ਦੀ ਡਿਮਾਂਡ ਆ, ਤੀਜਾ ਸੂਆ ਇਹ ਕਰਮ ਵਾਲੀ, ਕਿਉਂਕਿ ਮੈਂ ਤੋਰ ਕੇ ਵਿਖਾ ਦਿੰਦਾ ਤਾਂ ਤੁਹਾਨੂੰ ਜੱਜਮੈਂਟ ਆ ਜਿਹੜੀ ਇਹਦੀ ਪੂਰੀ ਹੋ ਜਾਣੀ ਸੀ, ਪਰ ਹਜੇ ਇਹ ਦਿਨ ਕੱਢਦੀ ਆ ਕਰਮ ਵਾਲੀ ਮਿੱਤਰੋ। 15 ਦਿਨਾਂ ਦੇ ਵਿੱਚ ਇਹਦੀ ਤਿਆਰੀ ਆ ਜਿਹੜੀ ਉਹ ਬਾ ਕਮਾਲ ਹੋਊਗੀ। ਕ੍ਰੋਸ ਪੈਂਦੀ ਆ, ਪਿਓਰਟੀ ਸਾਹੀਵਾਲ ਦੀ ਆ ਜਿਹੜੀ ਉਹ ਇਹਦੇ ਵਿੱਚ 70% 75 ਹੈਗੀ ਆ। ਰਾਠੀ ਦੇ ਨਾਲ ਇਹਦਾ ਕ੍ਰੋਸ ਪੈਂਦਾ ਵਾ ਮਿੱਤਰੋ। ਜਿਹੜਾ ਇਹਦਾ ਮਗਰਲਾ ਢਾਂਚਾ ਵਾ ਉਹ ਰਾਠੀ ਵਾਲਾ ਪੱਖ ਵਿਖਾਉਂਦਾ ਵਾ। ਮੂਹਰਲੇ ਪੱਖ ਤੋਂ ਜੇ ਧੁੰਨੀ ਵਾਲੇ ਪੱਖ ਤੋਂ ਜਾਂਦੇ ਆ ਤਾਂ ਉਹ ਸਾਰਾ ਜਿਹੜਾ ਅੰਗ ਆ ਇਹਦੇ ਕਰਮ ਵਾਲੀ ਦੇ ਸਾਹੀਵਾਲ ਨਸਲ ਦੇ ਵਿੱਚ ਪੈਂਦੇ ਆ। ਤੇ ਸਾਹੀਵਾਲ ਨਸਲ ਇੱਕ ਅਜਿਹੀ ਨਸਲ ਆ ਕਿ ਆਪਾਂ ਘਰਾਂ ਦੇ ਵਿੱਚ ਦੁੱਧ ਪੀਣ ਨੂੰ ਵੀ ਜੇ ਰੱਖਦੇ ਆ ਮਿੱਤਰੋ, ਇਹਦਾ ਦੁੱਧ ਆ ਜਿਹੜਾ ਬੱਚਿਆਂ ਨੂੰ ਪਿਆਉਣ ਦੇ ਲਈ ਲਾਹੇਵੰਦ ਗਿਣਿਆ ਜਾਂਦਾ ਵਾ। ਇਹਦੇ ਦੁੱਧ ਤੋਂ ਜਿਹੜਾ ਨਿਕਲਿਆ ਹੋਇਆ ਘਿਓ ਉਹ ਬੱਚਿਆਂ ਦੇ ਗਰੋਥ ਦੇ ਲਈ ਲਾਹੇਵੰਦ ਗਿਣਿਆ ਜਾਂਦਾ ਵਾ ਮਿੱਤਰੋ। ਜਿਹੜੇ ਭਰਾ ਨੂੰ ਇਹ ਜੱਚ ਜੂਗੀ, ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਲਿਓ। ਨੰਬਰ ਬਾਈ ਦਾ ਕਿੰਨਾ ਬਾਈ? ਬਾਈ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਬਾਈ ਤੁਸੀਂ ਕਰ ਲਿਓ ਵੀਰੇ ਨਾਲ ਗੱਲਬਾਤ। ਪਿੰਡ ਬੁੱਕਣ ਵਾਲੇ ਦੇ ਵਿੱਚ ਜਗਨਾਮ ਦੋਧੀ ਹੈ ਨਾ ਬਾਈ?
ਹਾਂਜੀ, ਹਾਂਜੀ।
ਜਗਨਾਮ ਦੋਧੀ ਬਾਈ ਦੇ ਘਰੇ ਇਹ ਗਾਂ ਖੜੀ ਹੈ। ਜਦੋਂ ਤੁਸੀਂ ਬੁੱਕਣ ਵਾਲੇ, ਘੱਲਾਂ ਵਾਲੇ ਪਾਸੇ ਬੁੱਕਣ ਵਾਲੇ ਦੇ ਵਿੱਚ ਐਂਟਰੀ ਕੀਤੀ ਤਾਂ ਤੁਸੀਂ ਸੱਜੇ ਹੱਥ ਮੁੜ ਕੇ ਮਿੱਤਰੋ ਇੱਕ ਫਿਰਨੀ ਛੱਡ ਕੇ ਦੂਜੇ ਮੋੜ ਦੇ ਉੱਤੇ, ਤੇ ਜਿਹੜੀ ਸੜਕ ਮੋਠਾ ਵਾਲੀ ਨੂੰ ਮੁੜਦੀ ਉਹ ਮੋੜ ਤੋਂ ਪਿੱਛੇ ਹਟਵਾਂ। ਸਿੰਪਲ ਜਿਹਾ ਇੱਕ ਫਾਰਮ ਬਣਿਆ ਹੋਇਆ, ਮਿੰਨੀ ਫਾਰਮ ਆ। ਜੇ ਤੁਸੀਂ ਵੀ ਬਣਾਉਣਾ ਤੇ ਪਹਿਲਾਂ ਫਾਰਮ ਦੀ ਸ਼ੇਪ ਇੱਕ ਵਾਰੀ ਜ਼ਰੂਰ ਨੋਟ ਕਰ ਲਓ। ਮੈਨੂੰ ਬਹੁਤ ਵਧੀਆ ਇਹ ਫਾਰਮ ਲੱਗਾ ਕਿਉਂਕਿ ਬਾਹਲਾ ਖਰਚਾ ਕਰਨ ਦੇ ਨਾਲੋਂ ਇੱਕ ਨਿੱਕੀ ਫਾਰਮਰ ਤੋਂ ਸ਼ੁਰੂ ਕਰੋ, ਕਿਉਂਕਿ ਆਪਾਂ ਹਮੇਸ਼ਾ ਇੱਥੇ ਮਾਰ ਖਾਂਦੇ ਆ। ਸ਼ੈੱਡ ਆਪਾਂ 10 ਲੱਖ ਦਾ ਬਣਾ ਲੈਂਦੇ ਆ ਤੇ ਬਾਅਦ ਚ ਗਾਈਆਂ ਪਾਉਣ ਦੇ ਲਈ ਆਪਣੇ ਕੋਲੇ ਜਿਹੜਾ ਰੁਪਈਆ ਉਹ 4 ਲੱਖ ਰਹਿ ਜਾਂਦਾ ਤੇ ਆਪਾਂ ਫਿਰ ਕਰਜ਼ੇ ਦੇ ਹੇਠ ਆ ਜਾਂਦੇ ਆ। ਹਮੇਸ਼ਾ ਨਿੱਕੀ ਸੋਚ ਤੋਂ ਚੱਲ ਕੇ ਵੱਡਾ ਛੋਟ ਬਣਾਓ, ਤਾਂ ਕਿ ਵੱਡੀ ਸੋਚ ਤੋਂ ਚੱਲ ਕੇ ਛੋਟੇ ਪੱਖ ਨੂੰ ਨਾ ਆਓ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਬੁੱਕਣ ਵਾਲਾ, ਜ਼ਿਲ੍ਹਾ ਮੋਗਾ।